ਯਾਰ ਨਹੀਂ ਪੰਗਾ ਗਲਤ ਨਹੀਂ ਲੈਣਾ ਖੇਤੀ ਦਾ ਓਏ। ਨਾਲ ਆਪ ਬੰਦੇ ਦੋਨੇ ਤਿੰਨੇ। ਲਓ ਜੀ, ਜ਼ਿੰਦਗੀ 'ਚ ਬੰਦਿਆਂ ਨੇ ਪਹਿਲੀ ਵਾਰ ਖੇਤੀ ਸ਼ੁਰੂਆਤ ਕੀਤੀ ਆ, ਖੇਤੀ ਦੀ ਸ਼ੁਰੂਆਤ ਕੀਤੀ ਆ ਤੇ ਕੀਤੀ ਵੀ ਮੂੰਗੀ ਤੋਂ ਆ। ਨਵੇਂ ਮੁੰਡੇ 20, 21, 22, 22 ਸਾਲ ਦੇ ਮੁੰਡੇ ਆ ਇਹ। ਇਹਨਾਂ ਨੇ ਕਦੇ ਖੇਤੀ ਕੀਤੀ ਨਹੀਂ ਸੀ। ਠੇਕੇ ਤੇ ਦਈ ਰੱਖੀ ਆ ਜ਼ਮੀਨ ਹੁਣ ਤੱਕ ਜਿੰਨੀ ਵਾਰ ਦਿੱਤੀ ਆ ਜ਼ਮੀਨ, ਤੇ ਜ਼ਿੰਦਗੀ 'ਚ ਪਹਿਲੀ ਵਾਰ ਮੂੰਗੀ ਬੀਜੀ ਹੈ। ਇਹ ਤੋਂ ਬਾਅਦ ਝੋਨਾ ਲਾਉਣਗੇ, ਉਹਨਾਂ ਸਾਰੀ ਖੇਤੀ ਆਪ ਕਰਨੀ ਆ। ਤੇ ਦਿਓ ਸਲਾਹ ਵੀ ਕਿਵੇਂ ਲੱਗਦੀ ਹੈ ਖੇਤੀ ਇਹਨਾਂ ਦੀ। ਮੂੰਗੀ ਨੂੰ ਤਕਰੀਬਨ ਮੂੰਗੀ ਬੀਜੀ ਨੂੰ 5 ਮਈ ਨੂੰ ਕਹਿੰਦੇ ਮੂੰਗੀ ਬੀਜੀ ਸੀ, ਅੱਜ ਹੋਈ ਆ ਤਕਰੀਬਨ ਦੇਖੋ 22, 23 ਹੈ ਨਾ, 22 ਕੁ ਤਰੀਕ ਤਕਰੀਬਨ ਤਕਰੀਬਨ ਹੋ ਗਈ ਅੱਜ, 22 ਮਈ ਹੋ ਗਈ ਅੱਜ, 5 ਮਈ ਨੂੰ ਬੀਜੀ ਸੀ ਤੇ 421 ਦਾ ਬੀਜ ਬੀਜਿਆ। ਕੁਛ ਇੱਧਰ ਆ ਤੇ ਕੁਛ ਆ ਇੱਧਰ ਆ ਖੇਤ ਸਾਰਾ। ਤਕਰੀਬਨ ਤਕਰੀਬਨ 5, 5.5 ਕਿੱਲੇ ਇੱਥੇ ਇਹਨਾਂ ਨੇ ਮੂੰਗੀ ਦੇ ਬੀਜੇ ਹੋਏ ਆ। 5 ਤੋਂ ਉੱਪਰ ਹੀ ਲੱਗਦੇ ਨੇ ਵੈਸੇ ਤਾਂ, 6 ਦੇ ਆਸ-ਪਾਸ ਹੀ ਲੱਗਦੇ ਆ, ਬਹੁਤ ਵਾਹਵਾ ਦੂਰ ਤੱਕ 6 ਦਾ ਪੜਾ ਹੀ ਲੱਗਦਾ ਇਹ। ਤੇ ਬੀਜੀ ਵੀ ਬਿੱਡਾਂ ਵਾਲੀ ਆ। ਲਓ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਵੀਰ ਹੋਣਾਂ ਨੇ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਖੇਤੀ ਕੀਤੀ ਆ ਤੇ ਸ਼ੁਰੂਆਤ ਮੂੰਗੀ ਲਾਉਣ ਤੋਂ ਕੀਤੀ ਆ। 421 ਬੀਜ ਬੀਜਿਆ। ਤੇ ਦੱਸਿਓ ਫਿਰ ਵੀਰ ਹੋਣਾਂ ਨੂੰ ਵੀ ਕਮੈਂਟ ਕਰਕੇ ਦੱਸਿਓ ਵੀ ਮੂੰਗੀ ਸਹੀ ਆ, ਇਹ ਵਧੀਆ ਵਾ, ਬੀਜਣ ਯੋਗ ਆ, ਵਧੀਆ ਝਾੜ ਆ ਜਾਂ ਕਿੰਨਾ ਵਾ। 7 ਕੁਆਂਟਲ ਹੈਗਾ ਵਾ। ਜਿਵੇਂ ਮੁੰਡਿਆਂ ਨੇ ਪਹਿਲੀ ਵਾਰ ਖੇਤੀ ਕੀਤੀ ਆ, ਉਹਦੇ ਹਿਸਾਬ ਨਾਲ ਤੁਹਾਨੂੰ ਦੱਸਦੇ ਆ ਵੀ ਦਿਖਾਉਂਦੇ ਆ ਤੁਹਾਨੂੰ, ਦੱਸਿਓ ਵੀ ਸਹੀ ਆ ਕੰਮ। ਤੁਹਾਡੇ ਤੋਂ ਰਾਏ ਸਲਾਹ ਲੈਣੀ ਆ। ਸੁੰਡੀ ਜਿਹੀ ਪੈਣੀ ਸ਼ੁਰੂ ਹੋ ਚੱਲੀ ਸੀ, ਉਹਦੇ ਕਰਕੇ ਹੁਣ ਸਪਰੇਅ ਕਰਨ ਲੱਗੇ ਆ। ਤਾਂ ਤੁਹਾਨੂੰ ਸਪਰੇਅ ਵੀ ਦਿਖਾਉਂਦੇ ਵੀ ਕਿਹੜੀ ਕਰਨ ਲੱਗੇ ਹੋਏ ਆ। ਤੇ ਇੱਕ ਬੀਜੀ ਬਾਈ ਹੁਣਾਂ ਨੇ ਬਿੱਡਾਂ ਦੇ ਉੱਤੇ ਆ ਸਾਰੀ, ਜਿਹੜੇ ਵੀ ਆ 5-6 ਕਿੱਲੇ ਨੇ ਸਾਰੇ ਬੀਜੀ ਵੀ ਇਹਨਾਂ ਨੇ ਬਿੱਡਾਂ ਦੇ ਉੱਤੇ ਹੀ ਆ। ਤੇ ਇੱਕ ਦੱਸੋ ਵੀ ਬਿੱਡਾਂ ਦੇ ਉੱਤੇ ਬੀਜੀ ਹੋਈ ਇਹ ਕਾਮਯਾਬ ਹੈਗੀ ਆ ਵੀ ਜਿਵੇਂ ਵੀ ਮਸ਼ੀਨ ਨਾਲ ਕਟਾਈ ਕਰਨੀ ਆ ਮੈਂ ਹਨਾ, ਮਸ਼ੀਨ ਨਾਲ ਕਪਾਈ ਨਾਲ ਕਰਨੀ ਆ, ਵੀ ਦੱਸਿਓ ਵੀ ਇਹ ਕਾਮਯਾਬ ਹੈਗੀ ਬਿੱਡਾਂ ਵਾਲੀ। ਮਤਲਬ ਇਹ ਆ ਵੀ ਕਈ ਵਾਰ ਨਾ ਜੇ ਮੰਨ ਲਓ ਹੁਣ ਟਾਇਰ ਆ ਜਿਵੇਂ ਹੁਣ ਬੈੱਡ ਪਿਆ, ਖਾਲੀ ਪਈ ਹੋਈ ਆ ਨਾ, ਖਾਲੀ ਦੇ ਵਿੱਚ ਜਿਵੇਂ ਟਾਇਰ ਟੱਪਿਆ ਇੱਕ ਅੱਧਾ ਇੱਧਰ ਉੱਧਰ ਟੇਢਾ ਹੋ ਗਿਆ ਤਾਂ ਹੋ ਸਕਦਾ ਵੀ ਕਟਰ ਵੀ ਇੱਦਾਂ ਹੋ ਜੇ, ਇੱਧਰ ਟਾਇਰ ਸੱਜੇ ਪਾਸੇ ਟਾਇਰ ਥੱਲੇ ਡਿੱਗ ਪਿਆ ਮਾੜਾ ਜਿਹਾ ਤਾਂ ਕਟਰ ਐਸ ਲੋਟ ਹੋ ਸਕਦਾ। ਵੀ ਦੱਸਿਓ ਵੀ ਇਹ ਸਹੀ ਆ ਬਿੱਡਾਂ ਵਾਲੀ ਜਾਂ ਦੂਜੀ ਮਸ਼ੀਨੀ ਬਿਜਾਈ ਸਹੀ ਸੀਗੀ ਜਿਹੜੀ ਆਮ ਹੁੰਦੀ ਸੀ ਬਿੱਡਾਂ ਤੋਂ ਬਿਨਾਂ ਵਾਲੀ। ਬਿੱਡਾਂ ਤੇ ਬਾਈ ਮੇਰੇ ਹਿਸਾਬ ਨਾਲ ਤਾਂ ਮੱਕੀ ਤਾਂ ਕਾਮਯਾਬ ਜ਼ਰੂਰ ਹੈਗੀ ਆ ਹਨਾ, ਬੇਲਾਂ ਬੂਲਾਂ ਵਾਸਤੇ ਜਾਂ ਬੈੱਡ ਪਾਉਣ ਨੂੰ ਜਾਂ ਮੱਕੀ ਵਾਸਤੇ। ਮੂੰਗੀ ਵਾਸਤੇ ਭਾਈ ਤੁਸੀਂ ਜ਼ਰੂਰ ਦੱਸਿਓ ਵੀ ਕਮੈਂਟ ਕਰਕੇ ਵੀ ਕਿਵੇਂ ਆ, ਵੀ ਸਹੀ ਆ ਇਹ।
ਕਿਉਂਕਿ ਮਸ਼ੀਨ ਵਗੈਰਾ ਜੋ ਟਾਇਰ ਇੱਧਰ ਉੱਧਰ ਟਾਇਰ ਡਿੱਗੂਗਾ ਜਾਂ ਖਾਲੀ ਟੈਪਿਆ ਟਾਇਰ ਤਾਂ ਕੱਟਣੇ ਐ ਲੋਟ ਹੋਣਾ, ਜੇ ਪੱਲੇ ਵਿੱਚ ਡੈਪਿਆ ਮਾੜਾ ਮੋਟਾ ਤਾਂ ਕੱਟਣੇ ਐ ਲੋਟ ਹੋ ਜਾਣਾ। ਇਹਦੇ ਵਿੱਚ ਕੱਟਣ ਦੇ ਵਿੱਚ ਜਾਣੀ ਕਟਾਈ ਦੇ ਟਾਈਮ ਕੋਈ ਪ੍ਰੋਬਲਮ ਆ ਸਕਦੀ ਜਾਂ ਨਹੀਂ ਆ ਸਕਦੀ, ਜ਼ਰੂਰ ਕਮੈਂਟ ਦੱਸਿਓ। ਕਰ ਦੋ ਯਾਰ ਬਾਈ, ਪਹਿਲੀ ਵਾਰ ਜ਼ਿਆਦਾ ਨੇ ਖੇਤੀ ਕਰਨੀ ਆ, ਮਾੜਾ ਮੋਟਾ ਹੁਣ ਪਾਣੀ ਪੂਣੀ ਤਾਂ ਪੀਣਗੇ ਹੀ, ਪਰ ਗਰਮੀ ਤਾਂ ਆਊਗੀ ਮੁੰਡਿਆਂ ਨੂੰ ਹੁਣ।
ਗਰਮੀ ਹੁਣ ਕਿੱਥੇ ਆ?
ਜਿਵੇਂ ਬਾਈ ਖੇਤ ਢੋਲੀ ਚੱਕਣੀ, ਜਿਹਨੇ ਢੋਲੀ ਚੱਕਣੀ ਉਹਨੂੰ ਤਾਂ ਗਰਮੀ ਆਊਗੀ ਆਊਗੀ।
ਜਾਨ ਫੇਰ ਬਣਨੀ ਆ। ਪਾਣੀ ਪਾਣੀ ਸਾਡੇ ਸਰੀਰ ਚੋਂ ਕੱਢ, ਸਰੀਰ ਚੋਂ ਕੱਢ ਪਾਣੀ ਸਰੀਰ ਚੋਂ, ਉਹ ਪੈਣਾ ਨਾਲਾਂ ਚੋਂ ਸਬਰ ਸਬਰ ਚੱਲੂ।
ਉਹ ਸਰੀਰ ਚ ਮੁੱਕ ਗਿਆ ਸੀ।
ਸਰੀਰ ਚੋਂ
ਫੋਟੋ ਗਾੜੀ ਚੱਕਰ ਦੇ ਨਾਲ ਰਹਿ ਜਾਣਾ ਵਾ।
ਕਿਹੜੀ ਕਿੱਧਰ ਪਾਉਣੀ ਆ?
ਜਿਹੜੀ ਕਿਤੇ ਮਰਜ਼ੀ ਪਾ ਕੇ ਤੂੰ ਪਾ ਕੇ ਗਲਮੇ ਚ ਪਾ ਕੇ
ਸਿਆਣੇ ਬੰਦੇ ਦੀਆਂ ਗੱਲਾਂ ਬਾਈ ਸਹੀ ਨੇ।
ਮੈਨੂੰ ਕਿਹੜੀ ਚਲਾਉਣੀ ਆ? ਜਿਹੜੀ ਮਰਜ਼ੀ ਚੱਕ ਲੈ, ਜਿਹੜੀ ਤੈਨੂੰ ਸਖਾਲੀ ਲੱਗਦੀ ਹੈ ਤਾਂ ਕੋਈ ਨਹੀਂ ਸਖਾਲੀ ਤਾਂ ਇਹਨਾਂ ਚੋਂ।
ਸਾਲੀਆਂ ਸਕੂਲੀਆਂ ਸਾਰੀਆਂ ਆਹ ਸੀ ਕਿ ਜਣੀ ਉਹ
ਹਾਂ, ਇਹਦਾ ਹੈਗਾ ਮਾੜਾ ਜਿਹਾ।
ਇਹ ਤੋਂ ਆਹ ਮੁੰਡਾ ਤਾਂ ਬਾਹਰ ਜਾਣਾ ਚਾਹੁੰਦਾ, ਆਹ ਮੁੰਡਾ ਕਹਿੰਦਾ ਮੈਂ ਖੇਤੀ ਕਰਨੀ ਹੈ। ਦੋਨੇ ਭਰਾ ਨੇ ਇਹ।
ਆ ਲੈ ਤੇਰਾ ਹੋ ਗਿਆ ਕੰਮ, ਆਪਾਂ ਨੂੰ ਉਹ ਦੇਊ।
ਦੱਸੋ ਵੀ ਇਹ ਦੋਨੇ ਸਪਰੇਹਾਂ ਕਿਵੇਂ ਆ ਬਈ, ਸਹੀ ਇੱਦਾਂ ਤੇ ਕਰਨ ਵੀ ਢੋਲੀਆਂ ਨਾਲ ਲੱਗਿਆ, ਦੂਜੀਆਂ ਨਾਲ ਥਾਲੀ ਹੈਂਡਮੇਡ ਢੋਲੀਆਂ ਨਾਲ ਕਰਨ ਲੱਗਾ। ਕਈ ਤਾਂ ਸਿੱਧੇ ਟਰੈਕਟਰ ਵਾਲਾ ਪੰਪ ਪਾਉਂਦੇ ਆ ਤੇ ਫੇਰ ਦਿੰਦੇ ਆ, ਚੱਕ ਦਿੰਦੇ ਆ ਫੱਟੇ। ਇਹ ਕਿੰਨੀ ਕਿੰਨੀ ਪਾਉਣੀ ਹੁੰਦੀ ਢੋਲੀ ਬਾਈ ਇਹ ਸੁੰਡੀ ਵਾਲੀ ਤੇ ਇਹ ਸਾਰੀ?
ਇਹ ਢੋਲੀਆਂ ਤੋਂ 6 ਜਾਂ 7 ਦੇਖਦੇ ਨਾਪ ਕੇ ਕਿੰਨੀਆਂ ਆਉਂਦੀਆਂ ਵਾ।
ਹਾਂਜੀ, ਇੱਕ ਆਹ ਤੇ ਦੂਜੀ ਕੀ ਚੀਜ਼ ਸੀਗੀ?
6 ਜਾਂ 7 ਪਾਉਣੀਆਂ ਨੇ।
ਆ ਫੜਾ ਜਾ ਤੇ ਢੋਲੀ ਮੈਨੂੰ।
ਕੀ ਇੱਕ ਕਲਾ
ਬੀਜੀ ਇੱਕੋ ਦਿਨ ਹੀ ਆ ਸਾਰੀ? ਇਹ ਸਾਰੀ ਇੱਕੋ ਦਿਨ ਚ ਬੀਜਤੀ ਸੀਗਾ ਇੱਕ ਜਾਂ ਇੱਕ ਅੱਧਾ ਦਿਨ ਫਰਕ ਪਾ ਕੇ ਬੀਜੀ ਆ?
ਇਹ ਇੱਕੋ ਦਿਨ ਚ ਹੀ ਬੀਜਤੀ ਸੀ।
ਇੱਕੋ ਦਿਨ ਚ ਵੀ ਆਹ ਜ਼ਿਆਦਾ ਜ਼ਿਆਦਾ ਭਰੀ ਲੱਗਦੀ ਆ ਨਾ।
ਇਹ ਪਹਿਲਾਂ ਬੀਜੀ ਸੀਗੀ। ਇਹ ਇੱਥੇ ਸਾਰਿਆਂ ਤੋਂ ਪਹਿਲਾਂ ਬੀਜੀ ਸੀ, ਬਾਅਦ ਚ ਉੱਧਰ ਬੀਜੀ ਸੀਗੀ।
ਇੱਕ ਦਿਨ ਪਹਿਲਾਂ।
ਪਾਣੀ ਇਹਨੂੰ ਪਹਿਲਾਂ ਲੱਗ ਗਿਆ ਸੀਗਾ, ਉਦੋਂ ਲਾਈਟ ਚਲੀ ਗਈ ਸੀਗੀ।
ਅੱਛਾ, ਇਹਨੂੰ ਪਾਣੀ ਪਹਿਲਾਂ ਲਾਤਾ ਕਰਕੇ ਤਾਂ ਇਹਨੂੰ ਫਰਕ ਲੱਗਦਾ, ਇਹ ਤਾਂ ਇਹਨੂੰ ਫਰਕ ਲੱਗਦਾ ਥੋੜ੍ਹਾ ਜਿਹਾ ਇਹਨੂੰ ਇਹਦੇ ਵਿੱਚ ਨਾ ਥੋੜ੍ਹਾ ਜਿਹਾ।
ਉੱਧਰਲੀ ਵਾਰੀ ਹਾਂ ਲਾਈਟ ਚਲੀ ਗਈ ਸੀ।
ਆਹ ਤੇ ਤਾਂ ਹੀ ਲੱਗਦਾ, ਤਾਂ ਹੀ ਵੱਧ ਹਰੀ ਭਰੀ ਜ਼ਿਆਦਾ ਨਿਕਲੀ ਹੋਈ ਆ। ਆ ਬਾਈ ਸਰ ਪਾਣੀ ਦਾ ਹੀ ਫਰਕ ਪੈ ਗਿਆ। ਤੇ ਆ ਉਹ ਜਿਹੜਾ ਪਹਿਲਾਂ ਮਗਰ ਦਿਖਾ ਗਿਆ ਉਹਦਾ ਪਾਣੀ ਪਹਿਲਾਂ ਲੱਗ ਗਿਆ ਸੀ, ਇਹਨੂੰ ਲੱਗਿਆ ਪਾਣੀ ਮਗਰੋਂ, ਲੈਟ ਲੂਟ ਦੀ ਪ੍ਰੋਬਲਮ ਆ ਗਈ ਬਾਈ ਹੁਣੀ ਕਹਿੰਦੇ। ਉਹ ਦੇਖ ਲਓ ਉਹਦੇ ਵਿੱਚ ਹੀ ਇਹ ਕਿੰਨਾ ਜ਼ਿਆਦਾ ਫਰਕ ਪਾ ਗਈ ਮੂੰਗੀ, ਤੇ ਉਹ ਜ਼ਿਆਦਾ ਭਰ ਗਿਆ ਖੇਤ, ਠੀਕ ਆ। ਤੇ ਆਹ ਖੇਤ ਘੱਟ ਭਰਿਆ ਵਾ, ਦੇਖ ਲਓ ਇਹਨੂੰ ਚੰਗੀ ਤਰ੍ਹਾਂ। ਤੁਹਾਨੂੰ ਦੂਜਾ ਦੁਬਾਰਾ ਫੇਰ ਦਿਖਾਵਾਂਗੇ ਜਿਹਨੂੰ ਪਾਣੀ ਪਹਿਲਾਂ ਲੱਗਿਆ ਸੀ ਤੇ ਇਹਨੂੰ ਪਾਣੀ ਮਗਰੋਂ ਲੱਗਿਆ। ਆਹ ਦੇਖ ਲਓ ਕਿੰਨਾ ਭਰਿਆ ਵਾ, ਠੀਕ ਆ। ਜਿਹਨੂੰ ਹੁਣ ਪਾਣੀ ਆਹ ਖੇਤ ਨਾਲੋਂ ਪਹਿਲਾਂ ਲੱਗ ਗਿਆ, ਤੁਹਾਨੂੰ ਉਹ ਖੇਤ ਦਿਖਾਉਂਦੇ, ਉਹ ਜ਼ਿਆਦਾ ਭਰ ਗਿਆ, ਫਰਕ ਪਾ ਗਿਆ ਇੰਨੇ ਇੰਨੇ ਨਾਲ ਹੀ ਪਾਣੀ ਨਾਲ ਹੀ ਫਰਕ ਪੈ ਗਿਆ। ਇੱਕ ਆਹ ਬੈੱਡਾਂ ਵਾਲਾ ਜ਼ਰੂਰ ਦੱਸ ਦਿਓ ਵੀ ਬੈੱਡਾਂ ਵਾਲਾ ਸਿਸਟਮ ਕਿਵੇਂ ਸਹੀ ਲੱਗਦਾ ਵਾ, ਵੀ ਇਹ ਕੰਬਾਈਨ ਜਦੋਂ ਚੱਲੂਗੀ ਅੰਦਰ ਵੀ ਇਹ ਵਿੱਚ ਜੋ ਕਟਾਈ ਕਰੂਗੀ ਜਦੋਂ ਮਸ਼ੀਨ ਉਹਦੀ ਮੂੰਗੀ ਦੀ ਤਾਂ ਵਾਢੀ ਕਰੂਗੀ ਜਾਣੀ ਕਿ, ਤਾਂ ਉਹਦੇ ਵਿੱਚ ਵੀ ਪ੍ਰੋਬਲਮ ਤਾਂ ਨਹੀਂ ਆਉਂਦੀ ਇਹਨੂੰ। ਚਲ ਆਹ ਵਾ ਉਹ ਖੇਤ ਜਿਹਨੂੰ ਪਾਣੀ ਪਹਿਲਾਂ ਲੱਗ ਗਿਆ ਸੀ, ਹੈ ਇਕੱਠਾ ਹੀ ਆ ਖੇਤ ਸਾਰਾ, ਇੱਕੋ ਹੀ ਆ, ਯਾਨੀ ਕਿ ਬਸ ਪਹੀ ਦਾ ਹੀ ਵਿੱਚ ਫਰਕ ਆ। ਤੇ ਇੱਕ ਨੂੰ ਪਾਣੀ ਦਾ ਫਰਕ ਪੈ ਗਿਆ, ਪਾਣੀ ਮਤਲਬ ਇੱਕ ਦੋ ਦਿਨ ਪਹਿਲਾਂ ਲੱਗ ਗਿਆ ਹੋਊਗਾ ਤੇ ਇਹਨੂੰ ਬਸ ਲਾਈਟ ਦਾ ਕਰਕੇ ਪ੍ਰੋਬਲਮ ਪੈ ਗਈ। ਲਾਈਟ ਇੱਕ ਦੋ ਦਿਨ ਇੱਧਰ ਨਹੀਂ ਆਈ ਹੋਣੀ ਜਾਂ ਵੈਸੇ ਕੋਈ ਖਰਾਬੀ ਹੋ ਗਈ ਹੋਣੀ ਮੌਸਮ ਦਾ ਕਰਕੇ, ਪਰ ਪਾਣੀ ਲਾਉਣ 'ਚ ਲੇਟ ਹੋ ਗਏ, ਇਹਨਾਂ ਨਹੀਂ ਫਰਕ ਪੈ ਗਿਆ। ਦੇਖੋ ਆਹ ਦੇਖ ਲਓ ਜ਼ਿਆਦਾ ਭਰੀ ਹੋਈ ਆ ਤੇ ਆਹ ਘੱਟ ਭਰੀ ਆ। ਤੇ ਇੱਕ ਜ਼ਰੂਰ ਹੋਰ ਤੇ ਬੇਨਤੀ ਆ ਸਾਰਿਆਂ ਨੂੰ ਵੀ ਜਿਹੜੇ ਵੀ ਕਿਸੇ ਵੀਰ ਭਰਾ ਨੇ ਵੀਡੀਓ ਕਰਵਾਉਣੀ ਆ ਤਾਂ ਤੁਸੀਂ ਵੀਰੇ 9814 70041, 9814870041 ਦੇ ਉੱਤੇ ਵੀਰੇ ਕੰਟੈਕਟ ਕਰ ਲਿਓ। ਜਿਹੜੀ ਵੀਰੇ ਪੇਡ ਪ੍ਰਮੋਸ਼ਨ ਹੁੰਦੀ ਆ, ਜਿਵੇਂ ਗੱਡੀਆਂ ਦੀ, ਢਾਬਿਆਂ ਦੀ, ਕਾਰਾਂ ਦੀ, ਕਿਸੇ ਵੀ ਚੀਜ਼ ਦੀ ਹੋ ਗਈ, ਟਰੈਕਟਰ ਦੀ ਹੋ ਗਈ, ਸੇਲ ਪਰਚੇਜ ਦੀ ਹੋ ਗਈ, ਢਾਬਿਆਂ ਦੀ ਹੋ ਗਈ ਜਾਂ ਬਿਲਡਿੰਗ ਦੁਕਾਨਾਂ ਦੀ ਹੋ ਗਈ, ਕਿਸੇ ਵੀ ਪ੍ਰਕਾਰ ਦੀ ਵੀਡੀਓ ਹੋ ਗਈ, ਤਾਂ ਤੁਸੀਂ ਵੀਰੇ 9814870041 ਦੇ ਉੱਤੇ ਤੁਸੀਂ ਵੀਰੇ ਕੰਟੈਕਟ ਕਰ ਲਿਓ। ਤੇ ਜਿਹੜੀ ਪੇਡ ਪ੍ਰਮੋਸ਼ਨ ਹੁੰਦੀ ਆ, ਉੱਦਾਂ ਵੀ ਵੀਡੀਓ ਵੀਰੇ ਉਹ ਆਪਾਂ ਕੈਮਰੇ ਦੇ ਵਿੱਚ ਬਣਾਈ ਦੀ ਆ, ਫੋਨ ਦੇ ਵਿੱਚ ਨਹੀਂ ਬਣਾਈ ਦੀ। ਤੇ ਠੀਕ ਹੈ ਜੀ, ਉਹਦਾ ਯਾਨੀ ਕਿ ਵੀ ਥੋੜ੍ਹਾ ਘਣਾ ਕੁਆਲਿਟੀ ਦਾ ਫਰਕ ਪੈ ਜਾਂਦਾ ਫੋਨ ਨਾਲੋਂ, ਇੱਦਾਂ ਆਪਾਂ ਕਹਿ ਸਕਦੇ ਹਾਂ। ਤੇ ਜ਼ਰੂਰ ਯਾਦ ਕਰਿਓ 9814 70041 ਦੇ ਉੱਤੇ ਤੁਸੀਂ ਵੀਰੇ ਕੰਟੈਕਟ ਕਰ ਲਿਓ। ਤੇ ਬਾਕੀ ਆਇਆ ਰਾਏ ਦਿਓ ਜ਼ਰੂਰ ਬਾਈ ਹੁਣਾਂ ਨੇ ਵੀ ਖੇਤੀ ਜਿਹੜੀ ਸ਼ੁਰੂ ਕੀਤੀ ਆ ਵੀ ਉਹ ਸਹੀ ਕੀਤੀ ਆ, ਸਹੀ ਫੈਸਲਾ ਲਿਆ ਇਹਨਾਂ ਨੇ ਵੀ ਖੇਤੀ ਕਰਨ ਦਾ। ਜਿਵੇਂ ਇਹਨਾਂ ਨੇ ਕਦੇ ਜ਼ਿੰਦਗੀ 'ਚ ਕਦੇ ਖੇਤੀ ਕੀਤੀ ਨਹੀਂ ਸੀ, ਤਾਂ ਜਿਵੇਂ ਸਿੱਧੀ ਇਹਨਾਂ ਨੇ ਆ ਕੇ ਹੁਣ ਮੂੰਗੀ ਲਾ ਲਈ। ਮੂੰਗੀ ਵੀ ਇਹਨਾਂ ਨੇ ਲਾਈ ਆ 421 ਤੇ ਸਪਰੇਅ ਤੁਹਾਨੂੰ ਦਿਖਾਈ ਦਿੱਤੀ ਵੀ ਕਿਹੜੀ ਕਿਹੜੀ ਕਰਨ ਲੱਗੇ ਹੋਏ ਆ, ਵੀ ਇਹ ਸਪਰੇਆਂ ਦੱਸਿਓ ਜ਼ਰੂਰ ਵੀ ਸਹੀ ਆ। ਤੇ ਇੱਕ ਤੀਜੀ ਗੱਲ ਹੋਰ, ਤੇ ਆਹ ਬਿੱਡਾਂ ਵਾਲੀ ਵੀ ਜਿਹੜੀ ਬਿੱਡਾਂ ਤੇ ਮੂੰਗੀ ਆਪਾਂ ਤਕਰੀਬਨ ਸਾਰੇ ਕਿਸਾਨ ਭਰਾ ਬੀਜਦੇ ਆ, ਬਿੱਡਾਂ ਵਾਲੀ ਜ਼ਿਆਦਾਤਰ ਬੀਜਣ ਲੱਗ ਗਏ ਤੇ ਕਈ ਮਸ਼ੀਨੀ ਵੀ ਬੀਜਦੇ ਆ। ਇਹ ਦੱਸਿਓ ਵੀ ਇਹ ਬਿੱਡਾਂ ਵਾਲੀ ਦਾ ਜ਼ਿਆਦਾ ਫਾਇਦਾ ਕਿ ਮੂੰਗੀ ਜਿਹੜੀ ਆਪਾਂ ਜਿਹੜੀ ਦੂਜੀ ਬਿਜਾਈ ਕਰਦੇ ਮਸ਼ੀਨੀ ਵੀ ਉਹਦਾ ਫਾਇਦਾ। ਯਾਨੀ ਕਿ ਇਹ ਮੈਨੂੰ ਲੱਗਦਾ ਵੀ ਸ਼ਾਇਦ ਕਟਾਈ ਦੇ ਟਾਈਮ ਪ੍ਰੋਬਲਮ ਆ ਸਕਦੀ ਹੈ ਬਿੱਡਾਂ ਵਾਲੀ ਦੀ ਮੇਰੇ ਹਿਸਾਬ ਨਾਲ। ਬਾਕੀ ਤੁਸੀਂ ਰਾਏ ਜ਼ਰੂਰ ਦੱਸਿਓ, ਕਮੈਂਟਾਂ ਦੇ ਵਿੱਚ ਦੱਸਿਓ ਵੀ ਸਹੀ ਆ ਇਹ ਜ਼ਰੂਰ ਦੱਸਿਓ। ਯਾਰ ਨਹੀਂ ਪੰਗਾ ਗਲਤ ਨਹੀਂ ਲੈਣਾ ਖੇਤੀ ਦਾ ਇਹ ਕਿ ਸਹੀ ਲਿਆ, ਸਹੀ ਫੈਸਲਾ ਲਿਆ ਇਹਨਾਂ ਨੇ। ਵੈਸੇ ਵੀ ਬਾਈ ਸਪਰੇਅ ਜਿਹੜੀ ਹੈਂਡਮੇਡ ਕਰਨ ਲੱਗਾ, ਹੈਂਡਮੇਡ ਪੰਪਾਂ ਨਾਲ ਕਰਨ ਲੱਗੇ ਹੋਏ ਆ ਤੇ ਜ਼ਿਆਦਾਤਰ ਤਾਂ ਆਪਣੇ ਹੁਣ ਟਰੈਕਟਰ ਵਾਲਾ ਪੰਪ ਹੀ ਯੂਸ ਕਰ ਲੈਂਦੇ ਨੇ ਤੇ ਉਹ ਨਾਲ ਯਾਨੀ ਕਿ ਕਹਿ ਦਿੰਦੇ ਆ ਵੀ ਸ਼ਾਇਦ ਕਹਿੰਦੇ ਵੀ ਵੇਸਟਿੰਗ ਜ਼ਿਆਦਾ ਹੋਣ ਲੱਗ ਜਾਂਦੀ, ਇਹਨਾਂ ਵੇਸਟਿੰਗ ਨਹੀਂ ਹੁੰਦੀ, ਸਿੱਧਾ ਸਿੱਧੇ ਉੱਤੇ ਡਿੱਗੀ ਜਾਂਦਾ ਉਹਨਾਂ ਨੇ ਸਾਨੂੰ। ਕਈ ਵਾਰ ਉਹ ਕਹਿੰਦੇ ਵੀ ਖਾਲੀ ਚੱਲ ਜਾਂਦਾ ਜਾਂ ਕੁਛ ਵੀ ਲਾ ਲਓ ਹੁਣ। ਤੇ ਬਾਕੀ ਤੁਸੀਂ ਰਾਏ ਜ਼ਰੂਰ ਦੱਸਿਓ ਵੀ ਕਿਵੇਂ ਆ ਸਿਸਟਮ। ਨਹੀਂ ਮੈਂ ਕਿਹਾ ਤੂੰ ਦੇਖੀ ਚੱਲ। ਇੱਕ ਗੱਲ ਹੋਰ ਬਾਈ, ਇਹਦੇ ਨਾਲ ਬਾਈ ਦਿਹਾੜੀਆਂ ਨੇ ਲਿਆ ਬੰਦਾ ਨਾਲ, ਆਪ ਬੰਦੇ ਦੋਨੇ ਤਿੰਨ ਜਣੇ ਸਪਰੇਅ ਕਰਨ ਲੱਗਿਆ ਮੁੰਡੇ ਨੇ ਚੜਾਈ ਆ ਬੰਦੇ, ਨਹੀਂ ਤਾਂ ਆਪਣੇ ਵਰਗੇ ਇੱਥੇ ਕਹਿੰਦਾ ਨਾਲ ਦੋ ਦਿਹਾੜੀਆਂ ਫੜ ਕੇ ਸਪਰੇਅ ਕਰਾ ਲਓ, ਆਪਾਂ ਤੋਂ ਨਹੀਂ ਹੁੰਦੀ। ਕੀਤੀ ਜ਼ਿੰਦਗੀ 'ਚ ਪਹਿਲੀ ਵਾਰ ਕੀਤੀ ਤੇ ਕੀਤੀ ਵੀ ਆਪ ਹੀ ਸਪਰੇਅ, ਆਪ ਹੀ ਸਾਰਾ ਕੁਛ ਆਪ ਹੀ ਕਰਾਂ।
ਕਹਿਣਵੀਂ ਵੱਟ ਤੋਂ ਲੱਗਾ।
ਜਿੱਥੋਂ ਉਹ ਤੁਰਿਆ ਉੱਥੋਂ ਗਾਂਹ ਤੂੰ ਤੁਰ ਪਾ ਬਸ ਆਪੇ ਗਾਂਹ, ਜਿੱਥੋਂ ਤੂੰ ਤੇਰੀ ਖਤਮ ਹੋ ਗਈ ਢੋਲੀ, ਆਪੇ ਬਾਈ ਨੇ ਤੇਰੇ ਨਾਲ ਉਹ ਦੂਜੀ ਪੱਟ ਫੜ ਹੀ ਲੈਣੀ ਆ।
ਬਾ ਇਹ ਤੇਰੇ ਕਿੱਲੇ ਦਾ ਹਿਸਾਬ ਹੈ, ਪਾਉਣਾ ਹੀ ਡੂਢ ਕਿੱਲਾ ਵਾ ਆਪਣੀ। ਦਵਾਈ ਆ ਸਾਰੀ ਆਪਾਂ ਡੂਢ ਕਿੱਲਾ।